ਤੇ ਮਲੇਰਕੋਟਲੇ ਦੇ ਨੇੜੇ ਆ, ਕਿਉਂਕਿ ਮਲੇਰਕੋਟਲੇ ਦੇ ਨੇੜੇ ਸਾਡੇ ਕੋਲੇ ਟੱਕ ਬਹੁਤ ਘੱਟ ਨੇ, ਸਾਡੇ ਕੋਲ ਕੀ ਵਿਕਾਊ ਹੀ ਘੱਟ ਨੇ। ਇਹ ਇੱਕ ਐਂ ਕਹਿ ਲਓ ਵੀ ਕਿਸੇ ਲਈ ਸਪੈਸ਼ਲੀ ਕੱਢ ਕੇ ਲੈ ਕੇ ਆਂਦਾ। ਜਿਹੜੇ ਮੇਰੇ ਵੀਰ ਨੇ ਲੈਣਾ, ਮੈਂ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ, ਉਹੀ ਫੋਨ ਕਰਿਓ। ਪੁੱਛਣ ਦੀ ਖਾਤਰ ਉਦਾਂ ਹੀ ਫੋਨ ਨਾ ਕਰਿਓ। ਜਿਹੜੇ ਮਤਲਬ ਸਸਤੀ ਵਾਲੇ ਨੇ ਉਹ ਤਾਂ ਜਮਾਂ ਹੀ ਦੂਰ ਰਹੋ। ਇਹ ਪੈਸੇ ਲਾਉਣ ਵਾਲਾ ਬੰਦਾ ਉਹੀ ਮਤਲਬ ਖਰੀਦ ਸਕਦਾ ਜਿਹਦੇ ਕੋਲ ਦਿਲ ਹੈ ਤੇ ਜਿਹਦੇ ਕੋਲ ਪੈਸੇ ਨੇ, ਕਿਉਂਕਿ ਰੇਟ ਤੁਸੀਂ ਆਪਦੇ ਆਪ ਹੀ ਸਮਝ ਲਓ, ਦੱਸੂਗਾ ਤਾਂ ਮੈਂ ਫੋਨ ਤੇ ਹੀ, ਪਰ ਫਿਲਹਾਲ ਕਿਉਂਕਿ ਮਲੇਰਕੋਟਲੇ ਤੋਂ ਦੋ ਕਿਲੋਮੀਟਰ ਤੇ ਆ, ਉਹਦਾ ਤੋਂ ਤੁਸੀਂ ਸਮਝ ਹੀ ਸਕਦੇ ਹੋ ਕਿ ਰੇਟ ਕਿੰਨਾ ਹੋਊਗਾ। ਮਲੇਰਕੋਟਲੇ ਤੋਂ ਰਾਏਕੋਟ ਵਾਲੇ ਪਾਸੇ ਨੂੰ ਆ ਇਹ, ਮਤਲਬ ਜਿੱਥੇ ਅਸੀਂ ਖੜੇ ਆ ਕੇਲੋਂ ਪਿੰਡ ਦੇ ਕੋਲੇ। ਸੋ ਇਹ ਮੈਂ ਤੁਹਾਨੂੰ ਤਾਂ ਕਰਕੇ ਗੱਲਾਂ ਕਹੀਆਂ ਨੇ ਕਿਉਂਕਿ ਫਿਰ ਐਵੇਂ ਕਈ ਵਾਰੀ ਬੰਦੇ ਫੋਨ ਕਰ ਕਰਕੇ ਕਹੀ ਜਾਂਦੇ ਨੇ। ਬਾਈ ਏਕੜ ਜ਼ਮੀਨ, ਦੋ ਮੋਟਰਾਂ, ਨਹਿਰੀ ਪਾਣੀ, ਤਕਸੀਮ ਟੱਕ, ਮਲੇਰਕੋਟਲੇ ਦੇ ਬਿਲਕੁਲ ਨੇੜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਸਾਰਿਆਂ ਨੂੰ। ਅੱਛਾ ਬਾਈ ਜੀ, ਇੱਕ ਟੱਕ ਲੈ ਕੇ ਆਇਆ ਬਹੁਤ ਹੀ ਕਮਾਲ ਦਾ, ਬਹੁਤ ਹੀ ਕਮਾਲ ਦਾ, ਜਿਹਨੂੰ ਆਪਾਂ ਕਹਿੰਦੇ ਹੁੰਦੇ ਆ। ਬਾਈ ਏਕੜ ਜ਼ਮੀਨ ਹੈ, ਦੋ ਮੋਟਰਾਂ ਨੇ, ਮਲੇਰਕੋਟਲੇ ਤੋਂ ਬਿਲਕੁਲ ਨੇੜੇ ਆ। ਮਲੇਰਕੋਟਲੇ ਤੋਂ ਦੋ ਕਿਲੋਮੀਟਰ ਦੇ ਉੱਪਰ ਟੱਕ ਹੈਗਾ। ਤੇ ਇਹ ਆਹ ਸਾਈਡ ਤੋਂ ਪਹਿਲਾਂ ਇਧਰੋਂ ਦਿਖਾ, ਆਹ ਸਾਈਡ ਤੋਂ ਚੱਲ ਪਿਆ ਜੀ, ਆਹ ਨਾਲ ਨਾਲ ਰਸਤਾ ਆ ਗਿਆ ਸਿੱਧਾ, ਉਹ ਰੋਡ ਤੋਂ ਆ ਰਿਹਾ ਹੈਗਾ, ਉਹ ਜਿੱਥੇ ਟੈਂਕੀ ਆ ਗਈ ਉੱਥੋਂ ਰੋਡ ਤੋਂ ਰਸਤਾ ਆ ਗਿਆ ਨਾਲ ਨਾਲ। ਆ ਸਪੈਦਾ ਜਿੱਥੇ ਖੜਾ ਇਹਦੇ ਨਾਲ ਲੱਗ ਗਈ ਜ਼ਮੀਨ। ਤੇ ਇਧਰੋਂ ਆ ਦੋ ਪਟੇ ਸਿੱਧੇ ਹੀ ਚਲੇ ਗਏ। ਪ੍ਰਦੀਪ ਪਹਿਲਾਂ ਆਹ ਪਟਾ ਦਿਖਾ ਦੇ ਇੱਧਰਲਾ, ਆਹ ਪੂਰੇ ਦਾ ਪੂਰਾ ਪਟਾ ਇਦਾਂ ਸਿੱਧਾ ਚਲਿਆ ਗਿਆ ਆ ਆਲੂਆਂ ਦੇ ਨਾਲ ਨਾਲ, ਤੇ ਉੱਪਰਲੇ ਪਾਸੇ ਤਾਹਾਂ ਵਾਲਾ ਪਟਾ ਫੇਰ ਚਲਿਆ ਗਿਆ। ਇਵੇਂ ਜ਼ਿਕਰ ਇਹਦੇ ਸਮਾਨ ਅੰਤਰਾ ਦੋਨੇ ਪਟੇ ਇੱਧਰਲੇ ਦਿਖਾ ਦੇ। ਆਹ ਦੋ ਪਟੇ ਇੱਧਰ ਆ ਗਏ, ਉਹ ਕਾਗਜ਼ਾਂ ਅੱਗੇ ਨੂੰ ਆ ਗਿਆ, ਉਹ ਕਾਗਜ਼ ਜਿੱਥੇ ਤੱਕ ਦਿਖਾਈ ਦਿੰਦੇ ਨੇ ਚਿੱਟੇ, ਜ਼ੂਮ ਕਰਕੇ ਦਿਖਾ ਦੇ ਉਹ ਕਾਗਜ਼ਾਂ ਤੱਕ ਬਾਈ ਜੀ। ਮਤਲਬ ਇਹ ਚੱਲਿਆ ਗਿਆ ਤਕਸੀਮ ਟਾਕਾ, ਬਾਈ ਕਿੱਲੇ ਜ਼ਮੀਨਾਂ, ਦੋ ਮੋਟਰਾਂ ਨੇਗੀਆਂ ਆ ਜਿਹੜੀਆਂ ਨੇੜੇ ਨੇੜੇ ਤੁਸੀਂ ਦੇਖ ਰਹੇ ਹੋ। ਤੇ ਔਰ ਜ਼ਮੀਨ ਤਾਂ ਇਹ ਲੈ ਸਕਦਾ ਉਹੀ ਬੰਦਾ ਜਿਹੜਾ ਕੋਈ ਸ਼ੌਕੀਨ ਟੱਕ ਭਾਲਦਾ, ਜਿਹਨੂੰ ਮਤਲਬ ਇਹ ਆ ਕਿ ਮੈਂ ਸ਼ਾਨਦਾਰ ਜ਼ਮੀਨ ਲੈਣੀ ਆ। ਇਹ ਉਹ ਬੰਦੇ ਦਾ ਵੀਰ ਮੇਰੇ ਫੋਨ ਹੀ ਨਾ ਕਰਿਓ ਜਿਹੜੇ ਜਿਨ੍ਹਾਂ ਨੇ ਮੈਨੂੰ ਇਹ ਕਹਿਣਾਗਾ ਸਸਤੀ ਦਵਾ ਦਿਓ, ਸਸਤੀ ਦਵਾ ਦਿਓ। ਉਹਨਾਂ ਨੂੰ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਤਾਂ ਪਲੀਜ਼ ਕਿਰਪਾ ਕਰਿਓ। ਜਿਹਨੇ ਜ਼ਮੀਨ ਲੈਣੀ ਆ ਮਾਲਕ ਨੇ, ਜਿਹੜਾ ਬੰਦਾ ਇਹ ਕਹਿੰਦਾ ਵੀ ਮੈਂ ਸ਼ਾਨਦਾਰ ਟੱਕ ਲੈਣਾਗਾ ਮਲੇਰਕੋਟਲੇ ਦੇ ਨੇੜੇ, ਉਹਦੇ ਲਈ ਇਹ ਜ਼ਮੀਨ ਮੈਂ ਲੈ ਕੇ ਆਇਆ, ਉਹੀ ਸੰਪਰਕ ਕਰਿਓ ਖਰੀਦਦਾਰ ਜਿਹਨੇ ਜ਼ਮੀਨ ਖਰੀਦਣੀ ਆ। ਬਾਈ ਕਿੱਲੇ ਜ਼ਮੀਨ ਆ, ਦੋ ਮੋਟਰਾਂ, ਤਕਸੀਮ ਟਾਕਾ, ਮਲੇਰਕੋਟਲੇ ਤੋਂ ਦੋ ਕਿਲੋਮੀਟਰ ਦੇ ਉੱਪਰ ਹੈ। ਆਹ ਦਿਖਾ ਦੇ ਇੱਧਰ, ਆ ਸਾਰਾ ਵਿੱਚ ਆ ਗਿਆ।
ਇਧਰੋਂ ਆ ਖਾਲ ਚਲਿਆ ਗਿਆ, ਦੇਖ ਰਹੇ ਹੋ ਖਾਲ, ਸਮਝੋ ਅਸੀਂ ਵਿਚਾਲੇ ਖੜੇ ਆ। ਇੱਕ ਪਟਾ ਇੱਧਰ ਹੋ ਗਿਆ ਤੇ ਇੱਕ ਪਟਾ ਇੱਧਰ ਹੋ ਗਿਆ ਔਰ ਇੱਕ ਰਸਤਾ ਉਹ ਕਾਰ ਜਾਂਦੀ ਦਿਖਾ ਮਾੜੀ ਜੀ। ਇੱਕ ਰਸਤਾ ਇਧਰੋਂ ਮਤਲਬ ਬਰਾਬਰ ਦੀ ਆ ਗਿਆ, ਇੱਕ ਜਿੱਥੋਂ ਦੀ ਉਹ ਕਾਰ ਜਾ ਰਹੀ ਆ, ਇੱਕ ਰਸਤਾ ਉੱਥੋਂ ਵੀ ਇਹਨੂੰ ਸਿੱਧਾ ਆ ਗਿਆ। ਸੜਕ ਤੋਂ ਤਿੰਨ ਕੁ ਕਿੱਲੇ ਹਟ ਕੇ ਆ ਤੇ ਬਹੁਤ ਹੀ ਸ਼ਾਨਦਾਰ ਟੱਕ ਆ। ਬਾਕੀ ਤਾਂ ਆਹ ਰਸਤਾ ਜਿਹੜਾ ਆ ਗਿਆ ਸੱਜੇ ਪਾਸੇ ਜਿੱਥੋਂ ਮੈਂ ਇਧਰੋਂ ਆਇਆਂਗਾ, ਬੰਦ ਕਰਤੀ। ਅੱਛਾ, ਇਹਦੇ ਚ ਨਾਲ ਸੂਏ ਦਾ ਪਾਣੀ ਵੀ ਆ ਬਾਈ ਜੀ, ਦੋ ਮੋਟਰਾਂ ਨੇ, ਸੂਏ ਦਾ ਪਾਣੀ ਆ, ਸੂਆ ਬਿਲਕੁਲ ਨਾਲ ਜਾਂਦਾ ਆ। ਜਿਹੜਾ ਜਿੱਥੇ ਉਹ ਸਪੈਦਾ ਖੜਾ ਨਾ, ਜ਼ੂਮ ਕਰਕੇ ਦਿਖਾ ਦੇ, ਉਹ ਸੂਆ ਜਾਂਦਾ, ਸੂਏ ਦੇ ਬਿਲਕੁਲ ਨਾਲ ਲੱਗਦੀ ਆ, ਸੂਏ ਦਾ ਪਾਣੀ ਪੈਂਦਾਗਾ। ਦੋ ਮੋਟਰਾਂ ਨੇ। ਇਹੋ ਜਿਹਾ ਟੱਕ ਮਤਲਬ ਇਹ ਕਹਿ ਲਓ ਵੀ ਤੁਸੀਂ ਦੇਖੋ, ਅਸੀਂ ਤਰਸਦੇ ਰਹਿੰਦੇ ਵੀ ਸਾਨੂੰ ਇਹੋ ਜਿਹਾ ਕੋਈ ਟੱਕ ਮਿਲ ਜੇ। ਇਹ ਟੱਕ ਇਹੋ ਜਿਹਾ ਹੀ ਲੈ ਕੇ ਆਂਦਾ ਜਿਹੜਾ ਕਿ ਪੂਰਾ ਹੀ ਸ਼ਾਨਦਾਰ ਆ ਮਲੇਰਕੋਟਲੇ ਦੇ।